ਛੋਟੇ ਜਿਹੇ ਪਿੰਡ ਵਿੱਚ ਇੱਕ ਗਰੀਬ ਪਰਿਵਾਰ ਰਹਿੰਦਾ ਸੀ। ਸੱਸ ਜੀ, ਸਸੁਰ ਜੀ, ਪੁੱਤਰ ਸ਼ਿਵਰਾਮ, ਪੁੱਤਰ ਵਧੂ ਗੌਰੀ, ਦੋ ਛੋਟੇ ਬੱਚੇ ਅਤੇ ਨੰਦ ਸੀਮਾ। ਸਰਦੀਆਂ ਦਾ ਮੌਸਮ ਸੀ। ਉੱਪਰੋਂ ਤਿੱਖਾ ਮੀਂਹ ਪੈ ਰਿਹਾ ਸੀ। ਘਰ ਵਿੱਚ ਠੰਡੀ ਹਵਾ ਚੱਲ ਰਹੀ ਸੀ ਅਤੇ ਖਾਣ ਲਈ ਕੁਝ ਵੀ ਨਹੀਂ ਸੀ। ਭੁੱਖ ਤੇ ਮਜਬੂਰੀ। ਸੱਸ ਜੀ ਚਿੰਤਿਤ ਹੋ ਕੇ ਕਹਿੰਦੀਆਂ, "ਹੇ ਪ੍ਰਭੂ, ਅੱਜ ਬੱਚਿਆਂ ਨੂੰ ਕੀ ਖਵਾਈਏ? ਲੱਕੜਾਂ ਭਿੱਜ ਗਈਆਂ ਨੇ, ਅੰਨ ਘਰ ਵਿੱਚ ਕੁਝ ਵੀ ਨਹੀਂ।" ਸਸੁਰ ਜੀ ਹੌਲੀ ਆਵਾਜ਼ ਵਿੱਚ ਕਹਿੰਦੇ, "ਤਿੰਨ ਦਿਨ ਤੋਂ ਮੀਂਹ ਪੈ ਰਿਹਾ ਹੈ, ਮਜ਼ਦੂਰੀ ਵੀ ਨਹੀਂ ਮਿਲੀ। ਬੱਚਿਆਂ ਦਾ ਦਿਨ ਕਿਵੇਂ ਲੰਘੇਗਾ? ਦਿਨ ਕਿਵੇਂ ਲੰਘੇਗਾ?" ਬੱਚੇ ਕੰਬਦੇ ਹੋਏ ਮਾਂ ਦੀ ਚਾਦਰ ਵਿੱਚ ਛੁਪ ਗਏ। "ਮਾਂ, ਸਾਨੂੰ ਬਹੁਤ ਭੁੱਖ ਲੱਗੀ ਹੈ।" ਗੌਰੀ ਦੀਆਂ ਅੱਖਾਂ ਭਰ ਆਈਆਂ। ਗੋਦਾਮ ਦਾ ਪੁਰਾਣਾ ਰਾਜ, ਜਾਦੂਈ ਚੂਲ੍ਹਾ। ਅਚਾਨਕ ਸੀਮਾ ਨੂੰ ਯਾਦ ਆਇਆ, "ਬਾਬੀ, ਦਾਦੀ ਦੱਸਦੀ ਸੀ ਕਿ ਗੋਦਾਮ ਵਿੱਚ ਇੱਕ ਜਾਦੂਈ ਚੂਲ੍ਹਾ ਪਿਆ ਹੈ। ਕਹਿੰਦੇ ਨੇ ਉਹ ਆਪਣੇ ਆਪ ਖਾਣਾ ਬਣਾ ਦਿੰਦਾ ਹੈ, ਜੇ ਘਰ ਵਿੱਚ ਪਿਆਰ ਤੇ ਏਕਤਾ ਹੋਵੇ।" ਸਾਰੇ ਨੇ ਗੋਦਾਮ ਚਲੇ ਗਏ। ਕੋਨੇ ਵਿੱਚ ਧੂੜ ਨਾਲ ਢੱਕਿਆ ਮਿੱਟੀ ਕੋਨੇ ਵਿੱਚ ਧੂੜ ਨਾਲ ਢੱਕਿਆ ਮਿੱਟੀ ਦਾ ਪੁਰਾਣਾ ਚੂਲ੍ਹਾ ਪਿਆ ਸੀ। ਉਹਨੂੰ ਸਾਫ਼ ਕਰਕੇ ਰਸੋਈ ਵਿੱਚ ਲਿਆਏ। ਦਾ ਪਹਿਲਾ ਚਮਤਕਾਰ। ਸੱਸ ਜੀ ਬੋਲੀ, "ਆਓ ਸਾਰੇ ਇਕੱਠੇ ਰੱਬ ਦਾ ਨਾਮ ਲਈਏ। ਸ਼ਾਇਦ ਦਾਦੀ ਦੀ ਗੱਲ ਸੱਚ ਹੋਵੇ।" ਸਾਰਾ ਪਰਿਵਾਰ ਇੱਕ ਸੁਰ ਵਿੱਚ ਬੋਲਿਆ, "ਜੈ ਮਾਂ ਅੰਨਪੂਰਨਾ।" ਅੰਦਰੋਂ ਹੌਲੀ-ਹੌਲੀ ਗਰਮਾਈ ਨਿਕਲਣ ਲੱਗੀ। ਚੂਲ੍ਹਾ ਆਪਣੇ ਆਪ ਖਾਣਾ ਬਣਾਉਣ ਲੱਗਿਆ। ਗੌਰੀ ਹੈਰਾਨੀ ਨਾਲ ਕਹਿੰਦੀ, "ਇਹ ਤਾਂ ਗਰਮ ਹੋ ਰਿਹਾ ਹੈ।" ਚੂਲ੍ਹੇ ਵਿੱਚੋਂ ਭਾਪ ਨਿਕਲਣ ਲੱਗੀ, ਸਵਾਦਿਸ਼ਟ ਖਾਣੇ ਦੀ ਮਹਿਕ ਫੈਲ ਗਈ। ਕੁਝ ਹੀ ਪਲਾਂ ਵਿੱਚ ਖਿਚੜੀ, ਦਾਲ, ਚੌਲ, ਸਬਜ਼ੀ ਤੇ ਉੱਤੇ ਤੋਂ ਦੇਸੀ ਘੀ ਦੀ ਖੁਸ਼ਬੂ ਆਪਣੇ ਆਪ ਤਿਆਰ ਹੋ ਗਏ। ਬੱਚੇ ਖੁਸ਼ੀ ਨਾਲ ਨੱਚਣ ਲੱਗ ਪਏ। "ਦੇਖਿਆ, ਇਹ ਦਾਦੀ ਦਾ ਜਾਦੂਈ ਚੁੱਲ੍ਹਾ ਹੈ। ਸਸੁਰ ਜੀ ਦੀਆਂ ਅੱਖਾਂ ਨਮੀ ਨਾਲ ਭਰ ਗਈਆਂ। ਅਸੀਂ ਤਾਂ ਅੱਜ ਭੁੱਖੇ ਸੌਣ ਵਾਲੇ ਸੀ, ਪ੍ਰਭੂ ਨੇ ਆਪਣੀ ਰਾਖੀ ਕਰ ਦਿੱਤੀ। ਸਾਰੇ ਇਕੱਠੇ ਬੈਠ ਕੇ ਖਾਣਾ ਖਾਣ ਲੱਗੇ। ਸੱਸ ਜੀ ਨੇ ਪਿਆਰ ਨਾਲ ਕਿਹਾ, ਇਹ ਚੁੱਲ੍ਹਾ ਸਿਰਫ ਤਦ ਹੀ ਚੱਲਦਾ ਹੈ ਜਦ ਘਰ ਵਿੱਚ ਪਿਆਰ ਤੇ ਏਕਤਾ ਹੋਵੇ। ਸਾਡਾ ਪਿਆਰ ਹੀ ਇਸ ਦਾ ਜਾਦੂ ਹੈ। ਗੌਰੀ ਨੇ ਬੱਚਿਆਂ ਨੂੰ ਚੁੰਮਿਆ, ਇਹ ਚੁੱਲ੍ਹਾ ਸਾਨੂੰ ਸਿਰਫ ਭੋਜਨ ਨਹੀਂ ਦਿੰਦਾ, ਇਹ ਸਾਡੇ ਘਰ ਵਿੱਚ ਉਮੀਦ ਲਿਆਉਂਦਾ ਹੈ। ਬਾਹਰ ਮੀਂਹ ਪੈ ਰਿਹਾ ਸੀ, ਪਰ ਘਰ ਦੇ ਅੰਦਰ ਗਰਮੀ, ਰੋਸ਼ਨੀ ਅਤੇ ਪਿਆਰ ਫੈਲ ਗਿਆ ਸੀ ਤੇ ਜਾਦੂਈ ਚੁੱਲ੍ਹਾ ਉਹਨਾਂ ਦਾ ਹਰ ਦਿਨ ਦਾ ਸਾਥੀ ਬਣ ਗਿਆ, ਜੋ ਆਪਣੇ ਆਪ ਸਵਾਦਿਸ਼ਟ ਪਕਵਾਨ ਬਣਾ ਕੇ ਉਹਨਾਂ ਦੇ ਪੇਟ ਨਹੀਂ, ਉਹਨਾਂ ਦੇ ਦਿਲ ਵੀ ਭਰਦਾ ਸੀ।